ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਗੁਰਪ੍ਰੀਤ ਸਿੰਘ, ਸਮਾਜ ਵਿਗਿਆਨ ਦਾ ਪ੍ਰੋਫੈਸਰ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਆਪਣੀ ਇੱਕ ਰਚਨਾ ਦੇ ਰਾਹੀਂ ਕੋਟਨ ਕੋਟ ਪ੍ਰਣਾਮ ਕਰਦਾ ਹਾਂ। ਚਾਰ ਪਵਿੱਤਰ ਨਿੱਕੀਆਂ ਰੂਹਾਂ, ਛੱਡ ਕੇ ਕਿਲੇ ਦੀਆਂ ਬਰੂਹਾਂ, ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਚਾਰ ਪਵਿੱਤਰ ਨਿੱਕੀਆਂ ਰੂਹਾਂ, ਛੱਡ ਕੇ ਕਿਲੇ ਦੀਆਂ ਬਰੂਹਾਂ, ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਕੌਮ ਦੀ ਰਾਖੀ ਖਾਤਰ ਚਾਰੇ, ਜ਼ਿਗਰੇ ਲੈ ਫੌਲਾਦ ਦੇ ਚੱਲੇ, ਡੋਲਣਾ ਨਾ ਅਸੀਂ ਸਿਦਕੋਂ ਚਾਹੇ, ਤੇਜ਼ ਹਵਾ ਕਿੰਨੀ ਵੈਰੀ ਦੀ ਚੱਲੇ। ਸਰਬੰਸਦਾਨੀ ਦੀ ਕੁੱਲ ਦੇ ਜਾਇਆਂ, ਮੁਖ ਤੇ ਨਾ ਕਦੇ ਝੋਰਾ ਪਾਇਆ, ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਹੋਣੀ ਆਖੇ ਮੈਂ ਸੱਚ ਹਾਂ ਗੋਬਿੰਦ, ਅੱਜ ਤੈਥੋਂ ਤੇਰਾ ਟੱਬਰ ਖੋਹਣਾ, ਅੰਬਰ ਝੁਕਿਆ ਨਾਲੇ ਹੰਝੂ ਕੇਰੇ, ਸਰਸਾ ਨੇ ਵੀ ਕਾਲਾ ਰੂਪ ਦਿਖਾਉਣਾ। ਐ ਪਰ ਜ਼ੇਰੇ ਨਾ ਉਹ ਪਰਖੇ ਜਾਣੇ, ਮੌਤ ਨੂੰ ਜਿਨ੍ਹਾਂ ਕਲਗੀਆਂ ਵਿੱਚ ਸਜਾਇਆ, ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਅਡੋਲ ਰਹੇ ਕਹਿ ਪਹਿਲਾ ਮਰਨ ਕਬੂਲ, ਜੀਵਨ ਦੀ ਛੱਡ ਆਸ, ਕੰਧਾਂ ਵਿੱਚ ਚਿਣਵਾ ਲਿਆ ਖੁਦ ਨੂੰ, ਕਰ ਚੜ੍ਹਦੀ ਕਲਾ ਦੀ ਅਰਦਾਸ। ਗੁਰੂ ਅਰਜਨ ਨੇ ਰੀਤ ਜੋ ਤੋਰੀ, ਪੜਪੋਤਿਆਂ ਉਹ ਤੇ ਫੁੱਲ ਚੜ੍ਹਾਇਆ, ਉਮਰੋਂ ਵੱਡੀ ਮੌਤ ਦੇਖ ਨਾ ਡੋਲੇ, ਕੌਮ ਲਈ ਬਚਪਨ ਮਾਰ ਮੁਕਾਇਆ। ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਆਓ ਚੱਲੀਏ ਉਸ ਧਰਮ ਦੀ ਰਾਹ ਤੇ, ਜੀਪੀ ਨੂੰ ਵੀ ਹੁਣ ਸਮਝ ਜੋ ਆਇਆ, ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੰਧ ਵਿੱਚ ਹੋਈਆਂ ਕੁਰਬਾਨ ਦੋ ਮਾਸੂਮ ਜਿੰਦਾਂ, ਜੰਗ ਵਿੱਚ ਹੋਈਆਂ ਕੁਰਬਾਨ ਦੋ ਮਾਸੂਮ ਜਿੰਦਾਂ, ਸਾਰਾ ਹੀ ਜਹਾਨ ਕੁਰਲਾਇਆ, ਦਾਤਾ ਤੇਰਾ ਧੰਨ ਜਿਗਰਾ, ਹੰਝੂ ਅੱਖੀਆਂ ਚੋਂ ਇੱਕ ਵੀ ਨਾ ਆਇਆ। ਦਾਤਾ ਤੇਰਾ ਧੰਨ ਜਿਗਰਾ। ਤੱਕ ਲਾਲਾਂ ਨੂੰ ਅਡੋਲ ਡੋਲ ਗਈਆਂ ਹੋਣੀਆਂ, ਦਿਲ ਪੱਥਰਾਂ ਦੇ ਰੋਏ ਤੱਕ ਰੂਹਾਂ ਸੋਹਣੀਆਂ। ਤੱਕ ਲਾਲਾਂ ਨੂੰ ਅਡੋਲ ਡੋਲ ਗਈਆਂ ਹੋਣੀਆਂ, ਦਿਲ ਪੱਥਰਾਂ ਦੇ ਰੋਏ ਤੱਕ ਰੂਹਾਂ ਸੋਹਣੀਆਂ। ਜੜ ਇੱਟਾਂ ਦੀ ਨਾ ਪੱਟ, ਅੰਗ ਵਧੇ ਜੋ ਵੀ ਕੱਟ। ਜੜ ਇੱਟਾਂ ਦੀ ਨਾ ਪੱਟ, ਅੰਗ ਵਧੇ ਜੋ ਵੀ ਕੱਟ। ਸੂਬੇ ਜ਼ਾਲਮ ਨੇ ਹੁਕਮ ਸੁਣਾਇਆ। ਦਾਤਾ ਤੇਰਾ ਧੰਨ ਜਿਗਰਾ, ਹੰਝੂ ਅੱਖੀਆਂ ਚੋਂ ਇੱਕ ਵੀ ਨਾ ਆਇਆ। ਦਾਤਾ ਤੇਰਾ ਧੰਨ ਜਿਗਰਾ। ਢੇਰ ਵੈਰੀਆਂ ਦੇ ਜੰਗ 'ਚ ਜੀਤ ਲਾ ਗਿਆ, ਸੀਰ ਭੁੱਲੇ ਨਾ ਜੋ ਕੌਮ 'ਚ ਜੁਝਾਰ ਪਾ ਗਿਆ। ਉੱਤੋਂ ਘੁੱਪ ਸੀ ਹਨੇਰਾ, ਲਾਲ ਪਿਆ ਮੂਹਰੇ ਤੇਰਾ। ਉੱਤੋਂ ਘੁੱਪ ਸੀ ਹਨੇਰਾ, ਲਾਲ ਪਿਆ ਮੂਹਰੇ ਤੇਰਾ। ਪੈਰ ਡਿੱਗੇ ਤੂੰ ਅਜੀਤ ਤੇ ਟਿਕਾਇਆ। ਦਾਤਾ ਤੇਰਾ ਧੰਨ ਜਿਗਰਾ, ਹੰਝੂ ਅੱਖੀਆਂ ਚੋਂ ਇੱਕ ਵੀ ਨਾ ਆਇਆ। ਦਾਤਾ ਤੇਰਾ ਧੰਨ ਜਿਗਰਾ। ਜਦੋਂ ਮਾਛੀਵਾੜੇ ਆਇਆ, ਰਾਹ ਓਪਰੇ ਤੇ ਸੁੰਨੇ, ਜਾਮਾ ਲੀਰੋ ਲੀਰ ਹੋਇਆ ਪੱਬ ਸੂਲਾਂ ਨੇ ਪਰੁੰਨੇ। ਦੁੱਖ ਪਵੇ ਭਾਵੇਂ ਸਹਿਣਾ, ਪੱਟ ਖੇੜਿਆਂ ਦਾ ਰਹਿਣਾ। ਦੁੱਖ ਪਵੇ ਭਾਵੇਂ ਸਹਿਣਾ, ਪੱਟ ਖੇੜਿਆਂ ਦਾ ਰਹਿਣਾ। ਨੂਰੀ ਮੁਖ ਵਿੱਚੋਂ ਸ਼ਬਦ ਲਾਇਆ। ਦਾਤਾ ਤੇਰਾ ਧੰਨ ਜਿਗਰਾ, ਹੰਝੂ ਅੱਖੀਆਂ ਚੋਂ ਇੱਕ ਵੀ ਨਾ ਆਇਆ। ਦਾਤਾ ਤੇਰਾ ਧੰਨ ਜਿਗਰਾ। ਮਹਿਲ ਪੰਥ ਦਾ ਬਣਾਇਆ, ਥੰਮ ਪੁੱਤਰਾਂ ਦੇ ਲਾਏ। ਵੇਖ ਐਡੀ ਕੁਰਬਾਨੀ ਲਾਭ ਚਿੱਤ ਘਬਰਾਏ। ਨੌਵੇਂ ਗੁਰੂ ਦੇ ਦੁਲਾਰੇ, ਤੈਥੋਂ ਜਾਈਏ ਬਲਿਹਾਰੇ। ਨੌਵੇਂ ਗੁਰੂ ਦੇ ਦੁਲਾਰੇ, ਤੈਥੋਂ ਜਾਈਏ ਬਲਿਹਾਰੇ। ਕੌਮ ਲਈ ਸਰਬੰਸ ਤੂੰ ਲੁਟਾਇਆ।
ਦਾਤਾ ਤੇਰਾ ਧੰਨ ਜਿਗਰਾ, ਹੰਝੂ ਅੱਖੀਆਂ ਚੋਂ ਇੱਕ ਵੀ ਨਾ ਆਇਆ। ਦਾਤਾ ਤੇਰਾ ਧੰਨ ਜਿਗਰਾ, ਦਾਤਾ ਤੇਰਾ ਧੰਨ ਜਿਗਰਾ, ਦਾਤਾ ਤੇਰਾ ਧੰਨ ਜਿਗਰਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਗੁਰਪ੍ਰੀਤ ਸਿੰਘ, ਸਮਾਜ ਵਿਗਿਆਨ ਦਾ ਪ੍ਰੋਫੈਸਰ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਆਪਣੀ ਇੱਕ ਰਚਨਾ ਦੇ ਰਾਹੀਂ ਕੋਟਨ ਕੋਟ ਪ੍ਰਣਾਮ ਕਰਦਾ ਹਾਂ। ਚਾਰ ਪਵਿੱਤਰ ਨਿੱਕੀਆਂ ਰੂਹਾਂ, ਛੱਡ ਕੇ ਕਿਲੇ ਦੀਆਂ ਬਰੂਹਾਂ, ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਚਾਰ ਪਵਿੱਤਰ ਨਿੱਕੀਆਂ ਰੂਹਾਂ, ਛੱਡ ਕੇ ਕਿਲੇ ਦੀਆਂ ਬਰੂਹਾਂ, ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਕੌਮ ਦੀ ਰਾਖੀ ਖਾਤਰ ਚਾਰੇ, ਜਿਗਰੇ ਲੈ ਫੌਲਾਦ ਦੇ ਚੱਲੇ, ਡੋਲਣਾ ਨਾ ਅਸੀਂ ਸਿਦਕੋਂ ਚਾਹੇ, ਤੇਜ਼ ਹਵਾ ਕਿੰਨੀ ਵੈਰੀ ਦੀ ਚੱਲੇ। ਸਰਬੰਸਦਾਨੀ ਦੀ ਕੁੱਲ ਦੇ ਜਾਇਆਂ, ਮੁਖ ਤੇ ਨਾ ਕਦੇ ਝੋਰਾ ਪਾਇਆ, ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਹੋਣੀ ਆਖੇ ਮੈਂ ਸੱਚ ਹਾਂ ਗੋਬਿੰਦ, ਅੱਜ ਤੈਥੋਂ ਤੇਰਾ ਟੱਬਰ ਖੋਹਣਾ, ਅੰਬਰ ਝੁਕਿਆ ਨਾਲੇ ਹੰਝੂ ਕੇਰੇ, ਸਰਸਾ ਨੇ ਵੀ ਕਾਲਾ ਰੂਪ ਦਿਖਾਉਣਾ। ਐ ਪਰ ਜ਼ੇਰੇ ਨਾ ਉਹ ਪਰਖੇ ਜਾਣੇ, ਮੌਤ ਨੂੰ ਜਿਨ੍ਹਾਂ ਕਲਗੀਆਂ ਵਿੱਚ ਸਜਾਇਆ, ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਅਡੋਲ ਰਹੇ ਕਹਿ ਪਹਿਲਾ ਮਰਨ ਕਬੂਲ, ਜੀਵਨ ਦੀ ਛੱਡ ਆਸ, ਕੰਧਾਂ ਵਿੱਚ ਚਿਣਵਾ ਲਿਆ ਖੁਦ ਨੂੰ, ਕਰ ਚੜ੍ਹਦੀ ਕਲਾ ਦੀ ਅਰਦਾਸ। ਗੁਰੂ ਅਰਜਨ ਨੇ ਰੀਤ ਜੋ ਤੋਰੀ, ਪੜਪੋਤਿਆਂ ਉਹ ਤੇ ਫੁੱਲ ਚੜਾਇਆ, ਉਮਰੋਂ ਵੱਡੀ ਮੌਤ ਦੇਖ ਨਾ ਡੋਲੇ, ਕੌਮ ਲਈ ਬਚਪਨ ਮਾਰ ਮੁਕਾਇਆ। ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਆਓ ਚੱਲੀਏ ਉਸ ਧਰਮ ਦੀ ਰਾਹ ਤੇ, ਜੀਪੀ ਨੂੰ ਵੀ ਹੁਣ ਸਮਝ ਜੋ ਆਇਆ, ਧਰਮ ਦੀ ਖਾਤਰ ਧਰਮ ਨਿਭਾਇਆ, ਸਭਨਾਂ ਨੂੰ ਉਹਨਾਂ ਧਰਮ ਸਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੰਧ ਵਿੱਚ ਹੋਈਆਂ ਕੁਰਬਾਨ ਦੋ ਮਾਸੂਮ ਜਿੰਦਾਂ ਜੰਗ ਵਿੱਚ ਹੋਈਆਂ, ਕੁਰਬਾਨ ਦੋ ਮਾਸੂਮ ਜਿੰਦਾਂ, ਸਾਰਾ ਹੀ ਜਹਾਨ ਕੁਰਲਾਇਆ। ਦਾਤਾ ਤੇਰਾ ਧੰਨ ਜਿਗਰਾ ਹੰਝੂ।
ਸਰਬੰਸਦਾਨੀ ਦੇ ਉਹਨਾਂ ਦਿਨਾਂ ਦੀ ਆਪਾਂ ਗੱਲ ਕਰ ਰਹੇ ਹਾਂ। ਆਪਾਂ ਵੱਡਿਆਂ ਸਾਹਿਬਜ਼ਾਦਿਆਂ ਦੀ ਗਾਥਾ ਤੋਂ ਬਾਅਦ।
ਸਰਦੀ ਦੀ ਰਾਤ ਹੋਵੇ, ਮੀਂਹ ਪੈ ਰਿਹਾ ਹੋਵੇ, ਝੁੱਗੀ ਦਾ ਮਾਲਕ ਆਪਣੀ ਰਜਾਈ ਵਿੱਚ ਲਿਪਟ ਕੇ ਪਿਆ ਹੋਇਆ। ਅਚਾਨਕ ਇਹੋ ਜਿਹੇ ਵੇਲੇ ਆਵਾਜ਼ ਆਈ ਤੇ ਕਈ ਵਾਰੀ ਉਸ ਦਰਿਆ ਦੇ ਕਿਨਾਰੇ ਇਹੋ ਜਿਹੇ ਰਾਹੀ ਭੁੱਲੇ ਮਿਲ ਜਾਂਦੇ ਸਨ। ਸੋਚਿਆ ਕੋਈ ਰਾਹੀ ਹੋਵੇਗਾ। ਉੱਠ ਕੇ ਬੂਹਾ ਖੋਲ੍ਹਿਆ, ਦੀਵਾ ਕੋਲ ਹੈ। ਜਦੋਂ ਦੀਵੇ ਦੇ ਚਾਨਣ ਨਾਲ ਅੰਦਰ ਖਲੋਤੇ ਝੁੱਗੀ ਵਿੱਚੋਂ ਸਾਹਮਣੇ ਨਜ਼ਰ ਮਾਰੀ, ਮਾਂ ਗੁਜਰ ਕੌਰ ਦੇ ਦਰਸ਼ਨ ਹੋਏ। ਪਹਿਚਾਨਣ ਵਿੱਚ ਦੇਰੀ ਨਾ ਲੱਗੀ, ਝੱਟ ਦੀਵਾ ਰੱਖ ਕੇ ਮਾਂ ਦੇ ਚਰਨਾਂ ਤੇ ਮੱਥਾ ਟੇਕਿਆ। ਮਾਂ, ਅੱਜ ਮਹਿਲਾਂ ਦੇ ਮਾਲਕ ਗਰੀਬ ਦੀ ਝੁੱਗੀ ਅੱਗੇ। ਮਾਂ ਗੁਜਰ ਕੌਰ ਨੇ ਬਚਨ ਆਖੇ, ਕਹਿਣ ਲੱਗੀ, ਹਾਂ ਪੁੱਤ, ਰੱਬ ਦੇ ਰੰਗ ਨੇ, ਉਹਦੇ ਰੰਗਾਂ ਵਿੱਚ ਰਾਜੀ ਰਹਿਣਾ ਪੈਂਦਾ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਕਿਵੇਂ ਆਏ ਹੋ? ਅੰਦਰ ਆ ਜਾਓ। ਹਾਂ ਪੁੱਤ, ਮੈਂ ਅੰਦਰ ਹੀ ਆਉਣਾ ਚਾਹੁੰਦੀ ਐ, ਮੈਂ ਰਾਤ ਕੱਟਣੀ ਐ। ਸਵੇਰ ਦਾ ਵਕਤ ਹੋਇਆ ਤੇ ਕੋਈ ਨਾ ਕੋਈ ਸਿੰਘ ਮੇਰਾ ਪੁੱਤਰ ਕੋਈ ਨਾ ਕੋਈ ਮਿਲੇਗਾ ਤੇ ਫਿਰ ਮੈਂ ਚਲੇ ਜਾਣਾ। ਰਾਤ ਨੂੰ ਉਸ ਕੁੰਮੇ ਮਾਸ਼ਕੀ ਦੇ ਝੁੱਗੀ ਵਿੱਚ ਮਾਂ ਗੁਜਰ ਕੌਰ ਬੈਠ ਗਏ, ਉਹਦੀ ਰਜਾਈ ਵਿੱਚ ਬੈਠ ਗਏ, ਦੋਵੇਂ ਪੋਤਰਿਆਂ ਨੂੰ ਰਜਾਈ ਵਿੱਚ ਲਪੇਟ ਕੇ ਬੈਠ ਗਏ। ਤੇ ਕੁੰਮਾ ਹੌਲੀ ਦੇ ਕੇ ਗੱਲ ਕਹਿੰਦਾ, ਮਾਂ ਸੁਣਿਆ ਕਿੰਨੇ ਮਹੀਨਿਆਂ ਤੋਂ ਘੇਰਾ ਪਿਆ ਹੋਇਆ ਅਨੰਦਪੁਰ ਸਾਹਿਬ ਜੀ ਧਰਤੀ ਨੂੰ, ਅੰਦਰ ਪ੍ਰਸ਼ਾਦਾ ਪਾਣੀ ਵੀ ਨਹੀਂ ਮਿਲਦਾ ਹੋਵੇਗਾ, ਇਹ ਨਿੱਕੇ ਨਿੱਕੇ ਬਾਲੜੇ ਨੇ, ਮਾਂ ਜੇ ਤੂੰ ਕਵੇਂ ਮੈਂ ਪ੍ਰਸ਼ਾਦੇ ਦਾ ਪ੍ਰਬੰਧ ਕਰਾਂ। ਕਹਿਣ ਲੱਗੀ, ਪੁੱਤ ਰਾਤ ਦਾ ਵਕਤ ਹੈ, ਕਿੱਥੇ ਜਾਏਗਾ? ਸਾਨੂੰ ਆਪਣੀ ਭੁੱਖ ਤੋਂ ਵੱਡੇ ਸਬਰ ਕਰਨੇ ਪੈਂਦੇ ਨੇ। ਕਹਿਣ ਲੱਗੇ, ਨਹੀਂ ਮਾਂ। ਕੁੰਮਾ ਮਾਚਕੀ ਛੱਡ ਕੇ ਝੁੱਗੀ ਨੂੰ ਕੁਝ ਦੂਰੀ ਉੱਤੇ ਇੱਕ ਲక్ష్ਮੀ ਰਹਿੰਦੀ ਸੀ ਬੀਬੀ, ਉਹ ਪਰਿਵਾਰ ਰਹਿੰਦਾ ਸੀ। ਬੂਹਾ ਖੜਕਾਇਆ, ਭਲੀਏ ਅੱਜ ਦਾਤਾਂ ਦੇਣ ਵਾਲਾ, ਦੁਨੀਆ ਦੀ ਪੱਤ ਰੱਖਣ ਵਾਲਾ, ਸਾਨੂੰ ਭੁੱਲਿਆਂ ਨੂੰ ਰਾਹੇ ਪਾਉਣ ਵਾਲਾ, ਸਾਡੇ ਔਗਣਾਂ ਨੂੰ ਮਿਟਾ ਕੇ ਗੁਣਾਂ ਦੀਆਂ ਦਾਤਾਂ ਬਖਸ਼ਿਸ਼ ਕਰਨ ਵਾਲਾ, ਇਨਸਾਨੀਅਤ ਦੇ ਸਬਕ ਸਿਖਾਉਣ ਵਾਲਾ, ਉਹ ਦਾਤੇ ਦਾ ਪਰਿਵਾਰ ਘਰ ਆਇਆ, ਭਲੀਏ ਦੋ ਪ੍ਰਸ਼ਾਦੇ ਬਣਾ ਦੇ।
ਲక్ష్ਮੀ ਨੇ ਵੀ ਗੁਰੂ ਦੀ ਮਹਿਮਾ ਸੁਣੀ ਹੋਈ ਸੀ। ਪ੍ਰਸ਼ਾਦੇ ਬਣਾਏ ਜਿਹੋ ਜਿਹੇ ਰਾਤ ਦੇ ਵਕਤ ਬਣ ਸਕੇ, ਠੰਡ ਵਿੱਚ ਲਪੇਟ ਕੇ ਇੱਕ ਕੱਪੜੇ 'ਚ ਕੁੰਮਾ ਮਾਸ਼ਕੀ ਆ ਗਿਆ, ਨਾਲ ਹੀ ਉਹ ਬੀਬੀ ਆ ਗਈ। ਰਾਤ ਨੂੰ ਪ੍ਰਸ਼ਾਦਾ ਪਾਣੀ ਜਿਵੇਂ ਦਾ ਮਿਲਿਆ ਸੀ ਛਕਿਆ ਨਿਰੰਕਾਰ ਦੇ ਧੰਨਵਾਦ ਵਿੱਚ। ਆਖਰ ਮਾਂ ਗੁਜਰ ਕੌਰ ਨੇ ਆਪਣੇ ਕੋਲੋਂ ਕੁਝ ਮੋਹਰਾਂ ਕੱਢੀਆਂ ਤੇ ਝੋਲੀ ਵਿੱਚ ਪਾ ਕੇ ਕਹਿਣ ਲੱਗੀ, ਲੈ ਧੀਏ, ਤੂੰ ਬੜੇ ਔਖੇ ਵੇਲੇ ਸਾਡੀ ਮਦਦ ਕੀਤੀ ਹੈ। ਵਕਤ ਬਣਿਆ, ਸੁਖਾਵਾਂ ਵਕਤ ਆਇਆ, ਆਪਾਂ ਫਿਰ ਮਿਲਾਂਗੇ। ਉਸ ਲక్ష్ਮੀ ਦੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ। ਇੱਕ ਪਾਸੇ ਧੀਏ ਕਹਿੰਦੀ ਐ ਮਾਂ, ਦੂਜੇ ਪਾਸੇ ਮੋਹਰਾਂ ਦੇਣੀ ਐ। ਕੋਈ ਦੁਨੀਆ 'ਚ ਅਜਿਹੀ ਧੀ ਹੈ ਜਿਹੜੀ ਆਪਣੀ ਮਾਂ ਨੂੰ ਪ੍ਰਸ਼ਾਦਾ ਛਕਾ ਕੇ ਉਹਦਾ ਮੁੱਲ ਮੋਹਰਾਂ 'ਚ ਲੈਂਦੀ ਹੋਵੇ? ਮੰਨਿਆ ਮਾਂ ਮੈਂ ਗਰੀਬ ਐ, ਮੰਨਿਆ ਮੇਰੀ ਝੁੱਗੀ ਛੋਟੀ ਐ, ਮੰਨਿਆ ਮੇਰੇ ਕੱਪੜੇ ਸਾਦੇ ਹੋ ਸਕਦੇ ਨੇ, ਪਰ ਮਾਂ ਤੁਹਾਡਾ ਸਿਖਾਇਆ ਹੋਇਆ ਸਬਕ ਤੇ ਮੇਰੇ ਕੋਲ ਹੈ ਨਾ। ਉਹ ਸਬਰ ਦਾ, ਸੰਤੋਖ ਦਾ ਸਬਕ ਮੇਰੇ ਕੋਲ ਹੈ। ਅੱਜ ਪੈਸੇ ਨਹੀਂ ਲੈਣੇ। ਪ੍ਰਸ਼ਾਦਾ ਪਾਣੀ ਛਕ ਕੇ ਕੁਝ ਸਮਾਂ ਉੱਥੇ ਗੁਜ਼ਾਰਿਆ। ਦਿਨ ਚੜ੍ਹਿਆ, ਮਾਂ ਉੱਥੋਂ ਤੁਰ ਪਈ ਆਪਣੇ ਪੋਤਰਿਆਂ ਨੂੰ ਲੈ ਕੇ। ਦਾਦੀ ਨਮਸਕਾਰ ਕੀਤੀ ਏ ਕੁੰਮੇ ਮਾਸ਼ਕੀ ਨੇ। ਨਹੀਂ ਸੀ ਕੁੰਮੇ ਨੂੰ ਪਤਾ, ਬੜੇ ਲੋਕਾਂ ਰਾਤਾਂ ਕੱਟੀਆਂ ਹੋਣਗੀਆਂ, ਪਰ ਕੁੰਮੇ ਦੀ ਝੁੱਗੀ ਝੁੱਗੀਓ ਰਹਿ ਜਾਣੀ ਸੀ। ਮਾਂ ਗੁੱਜਰ ਕੌਰ ਦੇ ਚਰਨਾਂ ਨੇ ਅੱਜ ਉਹ ਕੁੰਮੇ ਮਾਸ਼ਕੀ ਦੀ ਝੁੱਗੀ ਨੂੰ ਇਤਿਹਾਸਕ ਸਥਾਨ ਬਣਾ ਦਿੱਤਾ। ਸੰਸਾਰ ਉਹਦੀ ਖਾਕ ਮਸਤਕ ਤੇ ਲਾਉਂਦਾ। ਪਿਆਰ ਵਾਲਿਓ, ਕਦੇ ਵਕਤ ਮਿਲਿਆ ਗੱਲ ਕਰਾਂਗੇ ਕਿਹੋ ਜਿਹੇ ਘਰ ਹੋਣਗੇ ਉਹਨਾਂ ਗੁਰਸਿੱਖਾਂ ਦੇ ਜਿੱਥੇ ਗੁਰੂ ਜਾਂ ਗੁਰੂ ਦਾ ਪਰਿਵਾਰ ਰਹਿੰਦਾ ਸੀ ਤੇ ਅੱਜ ਉਹ ਥਾਵਾਂ ਜਿਹੜੀਆਂ ਪੂਜਣ ਯੋਗ ਬਣ ਗਈਆਂ। ਉਹਨਾਂ ਤੋਂ ਪ੍ਰੇਰਣਾ ਮਿਲਦੀ ਹੈ ਜ਼ਿੰਦਗੀ ਦੀ। ਬੇਨਤੀ ਕਰ ਰਿਹਾ ਸਾਂ, ਲక్ష్ਮੀ ਉਸ ਬੀਬੀ ਨੇ ਵੀ ਮਾਤਾ ਜੀ ਦਾ ਸਤਿਕਾਰ ਕੀਤਾ, ਚਰਨਾਂ 'ਚ ਮੱਥਾ ਟੇਕਿਆ। ਮਾਂ ਆਪਣੇ ਪੋਤਰਿਆਂ ਨੂੰ ਲੈ ਕੇ ਉਸੇ ਸਰਸਾ ਦੇ ਕਿਨਾਰੇ ਆ ਗਈ। ਦੂਰ ਤੱਕ ਕਿਧਰੇ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਉਹਨਾਂ ਦੇ ਸਰੀਰ ਪਏ ਨੇ, ਕਿਧਰੇ ਜ਼ਾਲਮਾਂ ਦੇ ਸਰੀਰ ਪਏ ਨੇ, ਕਿਧਰੇ ਘੋੜੇ ਜ਼ਖਮੀ ਹੋਏ। ਉਹ ਰਾਤ ਦਾ ਵਰਤਾਰਾ ਮਾਂ ਸਵੇਰੇ ਵੇਖਦੀ ਹੈ, ਝਾਤ ਮਾਰਦੀ ਹੈ ਚਾਰੇ ਪਾਸੇ, ਪਰ ਇੱਕ ਕੰਨਾਂ ਵਿੱਚ ਆਵਾਜ਼ ਆਈ, ਕਹਿਣ ਲੱਗੇ, ਮਾਂ ਮਾਂ ਨੇ ਮੁੜ ਕੇ ਵੇਖਿਆ, ਇੱਥੇ ਗੰਗੂ ਸੀ। ਪ੍ਰਚਲਿਤ ਰਵਾਇਤਾਂ ਵਿੱਚ ਗੰਗੂ ਹੈ, ਪੁਰਾਣੇ ਇਤਿਹਾਸ ਵਿੱਚ ਦਰਬਾਰੀ ਧੁੰਮਾ ਹੈ। ਇੱਕ ਵੱਖਰਾ ਪੱਖ ਹੈ, ਮੈਂ ਅੱਜ ਉਸ ਪਾਸੇ ਨਹੀਂ ਜਾਣਾ ਚਾਹੁੰਦਾ। ਗੰਗੂ ਨੇ ਬੇਨਤੀ ਕੀਤੀ, ਮਾਂ ਉਹ ਵੀ ਤੇਰਾ ਹੀ ਘਰ ਹੈ, ਮੇਰੇ ਨਾਲ ਚੱਲੋ। ਕਹਿਣ ਲੱਗੀ, ਹਾਂ ਪੁੱਤ, ਜਿੰਨਾ ਚਿਰ ਪਰਿਵਾਰ ਮੁੜ ਕੇ ਨਹੀਂ ਇਕੱਠਾ ਹੁੰਦਾ, ਓਨਾ ਚਿਰ ਮੈਨੂੰ ਵੀ ਕਿਧਰੇ ਨਾ ਕਿਧਰੇ ਟਿਕਾਣੇ ਤੇ ਰਹਿਣਾ ਪੈਣਾ। ਗੰਗੂ ਦੇ ਘਰ ਮਾਂ ਗੁਜਰ ਕੌਰ ਆ ਗਏ। ਘੋੜੇ ਤੇ ਬੈਠੇ ਨੇ ਉਵੇਂ ਤੇ ਲਗਾਮ ਪਕੜ ਕੇ ਘਰ ਲੈ ਆਇਆ। ਇਹ ਮੋਰਿੰਡੇ ਜੇ ਲਾਗੇ ਸਹੇੜੀ ਹੈ, ਇਹਦਾ ਪਹਿਲਾ ਪਿੰਡ ਤਾਂ ਖੇੜੀ ਹੈ। ਸਿੱਖ ਇਹਨੂੰ ਉਸ ਨਾਂ ਨਾਲ ਯਾਦ ਨਹੀਂ ਸੀ ਕਰਦੇ, ਇਹਨੂੰ ਸਹੇੜੀ ਕਹਿਣ ਲੱਗ ਗਏ ਸੀ। ਤੇ ਉਸ ਗੰਗੂ ਦੇ ਘਰ ਆ ਕੇ ਮਾਂ ਗੁਜਰ ਕੌਰ ਦਾ ਇੱਕ ਟਿਕਾਣਾ ਬਣਾ ਦਿੱਤਾ। ਸ਼ਾਮ ਪੈ ਗਈ ਸੀ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਨ ਲੱਗੇ। ਮੈਂ ਇਹ ਨਹੀਂ ਦਾਅਵਾ ਬੰਨ੍ਹਦਾ ਵੀ ਇਹ ਸਾਰਾ ਕੁਝ ਸਹੀ ਹੋਏਗਾ, ਪਰ ਮੈਨੂੰ ਇਤਿਹਾਸ ਦੇ ਅੱਖਰ ਪੜ੍ਹਦਿਆਂ ਹੀ ਉਹ ਪ੍ਰਤੀਤ ਹੁੰਦਾ ਹੈ ਗੰਗੂ ਸ਼ਾਇਦ ਹੁਣ ਤੱਕ ਬੇਈਮਾਨ ਨਹੀਂ ਸੀ। ਪਰ ਜਦੋਂ ਮਾਂ ਪ੍ਰਸ਼ਾਦਾ ਪਾਣੀ ਛਕ ਕੇ ਆਪਣੇ ਸਮਾਨ ਨੂੰ ਸੰਭਾਲ ਕੇ ਉਹਨੇ ਸਿਰਹਾਣੇ ਰੱਖ ਦਿੱਤੀ ਮੋਹਰਾਂ ਦੀ ਥੈਲੀ, ਮੋਹਰਾਂ ਦੀ ਥੈਲੀ ਖੜਕੀ ਸਿਰਹਾਣੇ ਰੱਖੀ, ਗੰਗੂ ਨੇ ਵੇਖ ਲਈ। ਆਪਣੇ ਪੋਤਰੇ ਨੂੰ ਇੱਕ ਪਾਸੇ ਬਾਬਾ ਫਤਿਹ ਸਿੰਘ ਨੂੰ ਪਾ ਕੇ, ਇੱਕ ਪਾਸੇ ਬਾਬਾ ਜ਼ੋਰਾਵਰ ਸਿੰਘ ਨੂੰ ਪਾ ਕੇ ਮਾਂ ਵਿਚਕਾਰ ਬੈਠੀ ਹੈ, ਰੱਬ ਦਾ ਧਿਆਨ ਕਰਦੀ ਹੈ। ਸਿਰਹਾਣਾ ਪਿਆ, ਸਿਰਹਾਣੇ 'ਚ ਥੱਲੇ ਮੋਹਰਾਂ ਦੀ ਥੈਲੀ ਪਈ ਹੈ। ਮਾਂ ਚੇਤਾ ਕਰਦੀ ਹੈ, ਨਿਰੰਕਾਰ ਅੱਜ ਮੈਨੂੰ ਮੇਰੇ ਪਤੀ ਦੇ ਪਾਵਨ ਬਚਨ ਯਾਦ ਆਉਂਦੇ ਨੇ। ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਅੱਜ ਮੈਨੂੰ ਚੇਤੇ ਹੁੰਦੇ ਨੇ ਬਚਨ, ਧਰ ਜੀਆ ਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਇਐ ਕਾਰਜ ਆਵੇ ਰਾਸ। ਮਾਂ ਚੇਤੇ ਕਰਦੀ ਐ, ਕਹਿਣ ਲੱਗੀ, ਰੱਬਾ ਤੇਰਾ ਸ਼ੁਕਰ ਹੈ ਮੈਂ ਇਹਨਾਂ ਪੋਤਰਿਆਂ ਨੂੰ ਲੈ ਕੇ ਕਿਸੇ ਟਿਕਾਣੇ ਪਹੁੰਚ ਗਈ ਐ। ਮੈਨੂੰ ਤੇ ਬਿਸਤਰਾ ਵੀ ਮਿਲ ਗਿਆ, ਮੈਨੂੰ ਤੇ ਪ੍ਰਸ਼ਾਦਾ ਪਾਣੀ ਵੀ ਮਿਲ ਗਿਆ, ਛੱਤ ਵੀ ਮਿਲ ਗਈ, ਟਿਕਾਣਾ ਵੀ ਮਿਲ ਗਿਆ, ਪਰ ਪਤਾ ਨਹੀਂ ਮੇਰਾ ਪੁੱਤ ਕਿੱਥੇ ਹੋਵੇਗਾ।
ਚੇਤੇ ਰੱਖਿਓ ਪਿਆਰ ਵਾਲਿਓ, ਆਪਾਂ ਵੀ ਪਰਿਵਾਰਾਂ ਵਾਲੇ ਆਂ। ਗੁਰਬਾਣੀ ਵਿੱਚ ਕਦੇ ਮਾਂ ਸ਼ਬਦ ਦੇ ਦਰਸ਼ਨ ਕਰਨਾ, ਕੱਲੀ ਕੱਲੀ ਗੱਲ ਮਾਂ ਨੂੰ ਦੱਸੀ ਹੁੰਦੀ ਹੈ। ਕਿੰਨੇ ਸਤਕਾਰ ਨੇ ਜਿਹੜੇ ਮਾਂ ਨਾਲ ਜੁੜਦੇ ਨੇ। ਸ਼ਬਦ ਪੜ੍ਹਦੇ ਹੋਵੋਗੇ, ਪੂਤਾ ਮਾਤਾ ਕੀ ਅਸੀਸ, ਕਿਉਂਕਿ ਮਾਂ ਦਾ ਹਿਰਦਾ ਹੀ ਇਹੋ ਜਿਹਾ ਹੁੰਦਾ ਹੈ। ਮਾਂ ਗੁੱਜਰ ਕੌਰ ਬੈਠੀ ਬਿਸਤਰੇ 'ਚ ਯਾਦ ਕਰਦੀ ਅੱਜ ਆਪਣੇ ਮਾਲਕ ਨੂੰ, ਸਾਈਂ ਨੂੰ, ਰੱਬਾ ਮੈਨੂੰ ਤੇ ਬਿਸਤਰਾ ਮਿਲ ਗਿਆ, ਮੈਨੂੰ ਟਿਕਾਣਾ ਮਿਲ ਗਿਆ, ਮੇਰੇ ਪੁੱਤ ਨੂੰ ਪਤਾ ਨਹੀਂ ਮਿਲਿਆ ਹੋਵੇਗਾ ਨਹੀਂ, ਮੇਰੇ ਸਿੱਖਾਂ ਨੂੰ ਮਿਲਿਆ ਹੋਵੇਗਾ ਜਾਂ ਨਹੀਂ, ਮੇਰੇ ਪੋਤਰਿਆਂ ਨੂੰ ਮਿਲਿਆ ਹੋਵੇਗਾ ਜਾਂ ਨਹੀਂ, ਮੇਰੀਆਂ ਨੋਹਾਂ ਕਿੱਥੇ ਹੋਣਗੀਆਂ। ਪਰ ਸਾਈਆਂ ਤੇਰੇ ਚਰਨਾਂ ਵਿੱਚ ਅਰਦਾਸ ਹੈ, ਮੈਂ ਤੇ ਸਾਰੀਆਂ ਥਾਵਾਂ ਤੇ ਨਹੀਂ ਜਾ ਸਕਦੀ, ਤੇਰੇ ਅੱਗੇ ਬੇਨਤੀ ਹੈ, ਤੂੰ ਸਭਨੀ ਥਾਈਂ ਜਿੱਥੈ ਹੋ ਜਾਈ ਸਾਚਾ ਸਿਰਜਣਹਾਰ ਜੀਓ। ਸਭਨਾ ਕਾ ਦਾਤਾ ਕਰਮ ਵਿਧਾਤਾ ਦੁੱਖ ਵਿਸਾਰਨ ਹਾਰ ਜੀਓ। ਦੁੱਖ ਵਿਸਾਰਨ ਹਾਰ ਸੁਆਮੀ ਕੀਤਾ ਜਾਂ ਕਾ ਹੋਵੈ, ਕੋਟ ਕੁਟੰਤਰ ਪਾਪਾਂ ਕੇਰੇ ਏਕ ਘੜੀ ਮੈਂ ਖੋਵੈ। ਹੰਸ ਸੇ ਹੰਸਾ ਬੱਗ ਸੇ ਬੱਗਾ ਘਟ ਘਟ ਕਰੇ ਵਿਚਾਰ ਜੀਓ। ਤੂੰ ਸਭਨੀ ਥਾਈਂ ਜਿੱਥੈ ਹੋ ਜਾਈ ਸਾਚਾ ਸਿਰਜਣਹਾਰ ਜੀਓ। ਨਿਰੰਕਾਰ ਤੂੰ ਹੀ ਰਾਖਾ, ਕਿਰਪਾ ਕਰੀ ਇਹਨਾਂ ਬੱਚਿਆਂ ਦੇ, ਇਹਨਾਂ ਸਿੱਖਾਂ ਦੇ, ਮੇਰੇ ਪੁੱਤ ਦੇ ਸਿਰ ਤੇ ਮਿਹਰ ਭਰਿਆ ਹੱਥ।